ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਇਹ ਭਾਜੀ ਕਿੱਥੋਂ ਆਏ ਜੇ ਤੁਸੀਂ?
ਅਸੀਂ ਲੁਹਾਰਕਾ ਕਲਾਂ ਤੋਂ ਆਏ ਜੀ।
ਤੇ ਭਾਜੀ ਇਹ ਟਰੈਕਟਰ ਲੈ ਕੇ ਆਏ ਜੇ?
ਹਾਂਜੀ, ਟਰੈਕਟਰ ਟਰਾਲੀ ਲੈ ਕੇ ਆਏ ਜੀ।
ਟਰੈਕਟਰ ਟਰਾਲੀ ਲੈ ਕੇ ਆਏ ਜੀ।
ਤੇ ਭਾਜੀ ਇਹ ਉਹ ਟਰੈਕਟਰ ਜਿਹੜੀ ਪੰਜਾਬ ਸਰਕਾਰ ਚਲਾਨ ਕੱਟਦੀ ਹੁੰਦੀ ਸੜਕਾਂ ਤੇ, ਆਂਦੀ ਵੀ ਇਹ ਚਲਾਨ ਕੱਟਦੇ, ਮੋਡੀਫਾਈ ਕਰਾਏ ਇਹਨਾਂ ਨੇ,
ਬਿਲਕੁਲ ਜੀ, ਬਿਲਕੁਲ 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 ਜੀ, ਇਹ ਉਹ ਟਰੈਕਟਰ ਆ
ਬਿਲਕੁਲ ਜੀ, ਉਹ ਟਰੈਕਟਰ ਆ ਜੀ।
ਉਹ ਟਰੈਕਟਰ ਆ ਤੇ ਸਰਕਾਰ ਨੇ ਭੇਜੇ ਹੁਣ।
ਜਿਨ੍ਹਾਂ ਨੂੰ ਸਰਕਾਰ ਆਂਦੀ ਆ ਵੀ ਆਹ ਬੰਪਰ ਤੁਸੀਂ ਏਡੇ ਵੱਡੇ ਕਾਹਦੇ ਲਈ ਲਾਏ, ਇਹ ਵੀ ਇੰਨੇ ਬੰਪਰ ਤੁਸੀਂ ਕਾਹਦੇ ਲਈ ਲਾਏ ਏਡੇ ਵੱਡੇ, ਇਹਨਾਂ ਦਾ ਕੀ ਮਤਲਬ ਹੈ?
ਇਹ ਆਪਣੇ ਆ ਜੀ, ਸਰਕਾਰਾਂ ਕੀ ਭੇਜੇ ਆ।
ਇਹ ਉਹ ਟਰੈਕਟਰ ਆ ਜਿਨ੍ਹਾਂ ਨੇ ਹੁਣ ਹੜ੍ਹ ਵਿੱਚ ਲੋਕ ਠੱਲ ਪਾਈ ਆ, ਜਿੰਨੇ ਸਰਕਾਰ ਦੀਆਂ ਨਾਸਾਂ 'ਚ ਧੂੰਆਂ ਲਿਆਂਦਾ ਪਿਆ। ਸਰਕਾਰ ਜਿਨ੍ਹਾਂ ਨੂੰ ਆਂਦੀ ਵੀ ਐਵੇਂ ਵੱਡੇ ਵੱਡੇ ਟਰੈਕਟਰ ਲਈ ਫਿਰਦੇ, ਉਹ ਟਰੈਕਟਰ ਅੱਜ ਲੋਕਾਂ ਦੇ ਕੰਮ ਆ ਰਹੇ ਨੇ।
ਇਹ
ਉਹ ਝੋਟੇ ਕੰਮ ਆ ਰਹੇ ਜੀ ਹੁਣ ਇਸ ਵਕਤ ਲੋਕਾਂ ਦੇ।
ਇਹ
ਲੋਕਾਂ ਦੀ ਬਿਲਕੁਲ ਇਹ ਲੋਕਾਂ ਦੇ ਦਸਵੰਧ ਚੋਂ ਸੰਗਤ ਨੇ ਦਸਵੰਧ ਜਿਹੜਾ ਕੱਢਿਆ ਉਹਦੇ ਚੋਂ ਆ ਰਿਹਾ ਜੀ।
ਤੇ ਭਾਜੀ ਕਿਹੜੇ ਜ਼ਿਲ੍ਹੇ ਤੋਂ ਆਏ ਤੁਸੀਂ?
ਅੰਮ੍ਰਿਤਸਰ ਜ਼ਿਲ੍ਹਾ ਜੀ ਆਪਣਾ, ਪਿੰਡ ਲੁਹਾਰਕਾ ਕਲਾਂ, ਲੁਹਾਰਕਾ ਕਲਾਂ।
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਜੇ। ਤੇ ਭਾਜੀ ਤੁਹਾਨੂੰ ਡਰ ਨਹੀਂ ਲੱਗਦਾ ਇੰਨੀ ਦੂਰੋਂ ਤੁਸੀਂ ਆਉਂਦੇ ਪਾਣੀ ਦੇ ਵਿੱਚੋਂ ਲੰਘ ਕੇ?
ਕੋਈ ਡਰ ਨਹੀਂ ਜੀ, ਸਾਡੇ ਭਰਾ ਜੀ ਉੱਥੇ ਬੈਠੇ, ਸਾਨੂੰ ਕੋਈ ਡਰ ਨਹੀਂ, ਚੜ੍ਹਦੀ ਕਲਾ 'ਚ ਰਹਿੰਦਾ ਖਾਲਸਾ ਜੀ, ਕੋਈ ਗੱਲ ਨਹੀਂ ਹੈ ਜੀ।
ਖਾਲਸਾ ਚੜ੍ਹਦੀ ਕਲਾ ਹੈ ਜੀ, ਖਾਲਸਾ ਡਰਦਾ ਨਹੀਂ ਹੁੰਦਾ ਜੀ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਜਾਂਦਾ, ਖਾਲਸਾ ਨਹੀਂ ਡਰਦਾ।
ਠੀਕ ਹੈ।
ਇਹ ਪੰਜਾਬੀ ਹੀ ਪੰਜਾਬੀਆਂ ਲਈ ਖੜ ਰਹੇ ਆ।
ਸਾਡੇ ਵੱਡਿਆਂ ਵਡੇਰਿਆਂ ਤੋਂ ਬੜੀਆਂ ਵੱਡੀਆਂ ਮੁਸ਼ਕਲਾਂ ਵੇਖੀਏ, ਕੋਈ ਮੁਸ਼ਕਲ ਨਹੀਂ ਏਡੀ ਵੱਡੀ।
ਨਹੀਂ ਨਹੀਂ ਵੀਰ ਜੀ।
ਹੈਲੀਕਾਪਟਰ ਆਇਆ ਜੀ, ਤੁਹਾਨੂੰ ਦੱਸਦੇ ਆ, ਹੈਲੀਕਾਪਟਰ ਆਇਆ ਡੇਰਾ ਬਾਬਾ ਨਾਨਕ ਇਲਾਕੇ 'ਚ।
ਠੀਕ ਆ।
ਉਹ ਜਿਨ੍ਹਾਂ ਦਾ ਸਭ ਕੁਝ ਹਟ ਗਿਆ ਸੀ, ਉਹਨਾਂ ਵਿਚਾਰਿਆਂ ਲੰਗਰ ਲਾਇਆ। ਉੱਥੇ ਉਹਨਾਂ ਨੇ ਇੱਕ ਕੈਂਪ ਲਾਇਆ ਸੀ ਤਰਪਾਲ ਪਾ ਕੇ, ਉਹਦੇ ਉੱਤੇ ਸੁੱਟ ਗਿਆ ਪਾਣੀ ਦੀਆਂ ਬੋਤਲਾਂ ਤੇ ਉਹ ਵੀ ਸਾਰਾ ਕੁਝ ਉਹਨਾਂ ਟੈਂਟ ਵੀ ਤੋੜ ਗਿਆ ਵਾ। ਬਸ ਆਹ ਇਹੋ ਕੁਝ ਕਰਕੇ ਗਿਆ ਜੀ ਹੈਲੀਕਾਪਟਰ।
ਇੱਕੋ ਪੈਕਟ ਉੱਤੇ ਸੁੱਟਿਆ ਤੇ ਉੱਥੇ ਨੁਕਸਾਨ ਤਰਪਾਲਾਂ ਦਾ ਕਰ ਗਿਆ।
ਬਲਕਿ ਜੋ ਟੈਂਟ ਲੱਗਾ ਸੀ ਥੱਲੇ ਜਿਹੜਾ ਲੰਗਰ ਦੀ ਸੇਵਾ ਵਾਸਤੇ, ਉਹ ਵੀ ਸੁੱਟ ਗਏ ਆ।
ਠੀਕ ਆ ਭਾਜੀ।
ਹਾਂਜੀ, ਆਹ ਆਹ ਪ੍ਰਾਪਤੀ ਜੀ ਇਹ ਸਰਕਾਰ ਦੀ।
ਤੁਸੀਂ ਦੇਖ ਸਕਦੇ ਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਵੀਰ ਹੋਣੇ ਲੈ ਕੇ। ਭਾਜੀ ਕੀ ਚੀਜ਼ ਲੈ ਕੇ ਆਏ ਤੁਸੀਂ?
ਤੂੜੀ ਆ ਜੀ, ਚਾਰ ਆ, ਚੋਕਰ ਆ,
ਤੂੜੀ ਆ, ਸੇਵਾਦਾਰ ਆਏ ਨਾਲ ਸੰਗਤ ਆਈ
ਅੱਛਾ, ਡੰਗਰਾਂ ਦੇ ਵਾਸਤੇ
ਨਾਲ ਸੇਵਾਦਾਰ ਸੰਗਤ ਆਈ।
ਬਾਕੀ ਆ ਸਾਰੇ ਸੇਵਾਦਾਰ ਆਏ ਆ
ਜਿਹੜੇ ਵੀ ਡੰਗ
ਬਿਲਕੁਲ।
ਜੀ, ਬਾਕੀ ਸੰਗਤ ਵੀ ਡੱਕੇ ਲਾਈ ਜਾਂਦੀ, ਕੋਈ ਚੀਜ਼ ਦੀ ਕਮੀ ਨਹੀਂ ਇੱਥੇ।
ਵੇਖੋ ਜੀ, ਜਿਹੜਾ
ਸਰਕਾਰ ਦਾ ਤਾਂ ਕੋਈ ਬੰਦਾ ਬੋੜਿਆ ਨਹੀਂ ਆ, ਤੇ ਹੁਣ ਪਿੰਡਾਂ ਤੋਂ ਜੋ ਅਸੀਂ ਆਮ ਲੋਕ ਹੈਗੇ ਆ ਉਹ ਤੇ ਫਿਰ ਕੱਢ ਹੀ ਰਹੇ ਆ ਆਪਣੇ ਭਰਾਵਾਂ ਦੇ ਨਾਲ ਆ ਕੇ,
ਇਹ ਪੰਜਾਬੀ ਭਰਾ ਸਾਰੇ ਆਪਣੇ ਭਰਾਵਾਂ ਦੇ ਨਾਲ ਖਲੋਤੇ ਆ, ਗਾਂਹ ਵੀ
ਇਨਸਾਨੀ
ਤੇ ਖੜਦੇ ਰਵਾਂਗੇ ਹਮੇਸ਼ਾ।
ਖੜਾਂਗੇ।
ਇਨਸਾਨੀ ਖਾਣਾ ਬਹੁਤ ਇਨਸਾਨੀ ਖਾਣਾ ਬਹੁਤ ਪਹੁੰਚ ਚੁੱਕਿਆ, ਪਸ਼ੂਆਂ ਦਾ ਚਾਰਾ ਜ਼ਿਆਦਾ ਚਾਹੀਦਾ ਇੱਥੇ ਜੀ,
ਵੋਟਾਂ ਲੈਣ ਆ ਜਾਂਦੀਆਂ ਵਾ।
ਤੂੜੀ ਤੇ ਅਚਾਰ ਤੇ ਵੰਡ ਦੀ ਜਿਹੜੀ ਜ਼ਿਆਦਾ ਲੋੜ ਹੈ ਹੁਣ।
ਇਹਦੀ ਜ਼ਿਆਦਾ ਇੱਥੇ ਲੋੜ ਆ।
ਲੋਕੀ ਜ਼ਿਆਦਾ ਸਟੋਰ ਵੀ ਕਰਨ ਡੇ ਘਰਾਂ ਦੇ ਵਿੱਚ ਜਿਹੜਾ ਸਮਾਨ ਹੈ ਨਾ।
ਹਾਂ, ਇਹ ਇੱਕ ਬੜੀ ਮਾੜੀ ਗੱਲ ਹੈ, ਬੜਾ ਮਾੜਾ ਰੁਝਾਨ ਹੈ।
ਬਹੁਤ ਜ਼ਿਆਦੀ ਜੀ।
ਅਸੀਂ ਵੇਖਿਆ ਆ ਕਈ ਘਰਾਂ ਨੂੰ ਅਜੇ ਸਮਾਨ ਨਹੀਂ ਪਹੁੰਚਿਆ, ਪਰ ਬਹੁਤਿਆਂ ਘਰਾਂ ਨੇ ਕੀ ਕੀਤਾ ਕਿ ਦੋ ਦੋ ਤਿੰਨ ਤਿੰਨ ਮਹੀਨੇ ਦਾ ਰਾਸ਼ਨ ਸਟੋਰ ਕਰ ਲਿਆ। ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਆਪਾਂ ਇਹ ਜਿਹੜਾ ਰਾਸ਼ਨ ਤੁਸੀਂ ਜਮ੍ਹਾਂ ਕੀਤਾ ਹੈ ਆਪਣੇ ਆਂਢ ਗੁਆਂਢ ਜੇ ਕੋਈ ਨਹੀਂ ਪਹੁੰਚਿਆ ਉਹਨਾਂ ਨੂੰ ਪਹੁੰਚਾਓ।
ਆ ਉਤਲਾ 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 ਕੱਢ ਕੇ ਨਾ ਜੁਗਾੜ ਬਸ।
ਆ ਤੁਸੀਂ ਦੇਖ ਸਕਦੇ ਹੋ ਜੀ ਪਿੰਡ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਗੱਗੋਮਾਹਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੰਗਰ ਲੈ ਕੇ ਆਈ ਹੈ ਸੰਗਤ। ਬਰਨਾਲੇ ਵਾਲੀ ਸਾਈਡ ਤੋਂ ਸੰਗਤ ਆਉਂਦੀ ਹੈ। ਹਰ ਇੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ ਲੰਗਰ ਲੈ ਕੇ। ਜਿਹੜੇ ਹੜ੍ਹ ਪੀੜਤ ਇੱਥੇ ਲੋਕ ਆ ਉਹਨਾਂ ਵਾਸਤੇ ਸੰਗਤ ਲੰਗਰ ਲੈ ਕੇ ਆਉਂਦੀ। ਬਹੁਤ ਹੀ ਜ਼ਿਆਦਾ ਜਿਹੜਾ ਪੰਜਾਬੀਆਂ ਦਾ ਸਹਿਯੋਗ ਮਿਲਣ ਡਿਆ ਇੱਥੇ, ਬਹੁਤ ਜ਼ਿਆਦਾ ਲੰਗਰ ਲੈ ਕੇ ਆਉਂਦੇ ਆ ਲੋਕ। ਤੁਸੀਂ ਦੇਖ ਸਕਦੇ ਹੋ ਟਰਾਲੀ ਭਰੀ ਪਾਣੀ ਦੀ ਨਾਲ ਤੇ ਨਾਲ ਹੀ ਲੰਗਰ ਇੱਥੇ ਬਹੁਤ ਹੀ ਜ਼ਿਆਦਾ ਲੋਕ ਲੈ ਕੇ ਇੱਥੇ ਆਉਂਦੇ ਆ। ਬਹੁਤ ਹੀ ਜ਼ਿਆਦਾ ਪੰਜਾਬ ਦੀ ਜਿਹੜੀ ਲੋਕ ਆ ਮਦਦ ਕਰਨ ਡੇ ਆ। ਕਿਤੇ ਚਾਹ ਦਾ ਲੰਗਰ, ਕਿਤੇ ਪ੍ਰਸ਼ਾਦੇ ਦਾ ਲੰਗਰ, ਤੁਸੀਂ ਦੇਖ ਸਕਦੇ ਕਿਤੇ ਪਾਣੀ ਦਾ ਲੰਗਰ, ਬਹੁਤ ਹੀ ਜ਼ਿਆਦਾ ਲੰਗਰ ਲੋਕੀ ਲੈ ਕੇ ਆਉਂਦੇ ਆ। ਤੇ ਤੁਹਾਡਾ ਹੁਣ ਕੰਮ ਹੈ ਵੀਡੀਓ ਨੂੰ ਸ਼ੇਅਰ ਕਰੋ ਕਿ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਤੇ ਵੱਧ ਤੋਂ ਵੱਧ ਜਿਹੜੀ ਮਦਦ ਆ ਇੱਥੇ ਹੋ ਸਕੇ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਲੋਕੀ ਜ਼ਿਆਦਾ ਸਟੋਰ ਵੀ ਕਰਨ ਡੇ ਘਰਾਂ ਦੇ ਵਿੱਚ ਜਿਹੜਾ ਸਮਾਨ ਹੈ ਨਾ।
ਹਾਂ, ਇਹ ਇੱਕ ਬੜੀ ਮਾੜੀ ਗੱਲ ਹੈ, ਬੜਾ ਮਾੜਾ ਰੁਝਾਨ ਹੈ।
ਬਹੁਤ ਜ਼ਿਆਦੀ ਜੀ।
ਅਸੀਂ ਵੇਖਿਆ ਆ ਕਈ ਘਰਾਂ ਨੂੰ ਅਜੇ ਸਮਾਨ ਨਹੀਂ ਪਹੁੰਚਿਆ, ਪਰ ਬਹੁਤਿਆਂ ਘਰਾਂ ਨੇ ਕੀ ਕੀਤਾ ਕਿ ਦੋ ਦੋ ਤਿੰਨ ਤਿੰਨ ਮਹੀਨੇ ਦਾ ਰਾਸ਼ਨ ਸਟੋਰ ਕਰ ਲਿਆ। ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਆਪਾਂ ਇਹ ਜਿਹੜਾ ਰਾਸ਼ਨ ਤੁਸੀਂ ਜਮ੍ਹਾਂ ਕੀਤਾ ਹੈ ਆਪਣੇ ਆਂਢ ਗੁਆਂਢ ਜੇ ਕੋਈ ਨਹੀਂ ਪਹੁੰਚਿਆ ਉਹਨਾਂ ਨੂੰ ਪਹੁੰਚਾਓ।
ਆ ਉਤਲਾ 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 ਕੱਢ ਕੇ ਨਾ ਜੁਗਾੜ ਬਸ।
ਇਹ।